ਅੱਜ ਦੇ ਸਮੇਂ ਦੇ ਅੰਦਰ ਦੇਖੀਏ, ਝਾਤ ਮਾਰੀਏ ਪੱਗਾਂ ਵਾਲਿਓ, ਬਜ਼ੁਰਗਾਂ ਨੇ ਆਪਣੇ ਘਰਾਂ ਦੇ ਅੰਦਰ ਲਿਟਰੇਚਰ ਵੀ ਰੱਖਿਆ ਹੈ, ਪੋਥੀਆਂ ਵੀ ਰੱਖੀਆਂ ਨੇ, ਸੈਂਚੀਆਂ ਰੱਖੀਆਂ ਨੇ ਤੇ ਕਈ ਘਰਾਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਵੀ ਹੈ, ਕਿਉਂਕਿ ਉਹਨਾਂ ਦਾ ਪਿਆਰ ਹੈ, ਦਿਲੋਂ ਮੁਹੱਬਤ ਹੈ ਗੁਰੂ ਦੇ ਨਾਲ, ਤਾਂ ਹੀ ਤੇ ਗੁਰਬਾਣੀ ਨੂੰ ਪੜ੍ਹ ਰਹੇ ਨੇ, ਤਾਂ ਹੀ ਤੇ ਘਰ ਦੇ ਵਿੱਚ ਸੈਂਚੀਆਂ ਨੇ, ਪੋਥੀਆਂ ਨੇ ਕਿ ਗੁਰਬਾਣੀ ਨੂੰ ਪੜ੍ਹਿਆ ਜਾਂਦਾ ਹੈ, ਗੁਰਬਾਣੀ ਨੂੰ ਵਿਚਾਰਿਆ ਜਾਂਦਾ ਹੈ, ਗੁਰਬਾਣੀ ਨੂੰ ਸਮਝਿਆ ਜਾਂਦਾ ਹੈ। ਪਰ ਮੁਆਫ ਕਰਨਾ, ਜਦੋਂ ਹੀ ਬਜ਼ੁਰਗ ਅੱਜ ਦੇ ਸਮੇਂ ਦੇ ਵਿੱਚ ਅਕਾਲ ਚਲਾਣਾ ਕਰਦੇ ਨੇ, ਝੱਟ ਦੇਣੀ ਪਰਿਵਾਰ ਵਾਲੇ ਕੀ ਕਰਦੇ ਨੇ, ਜਿੰਨੀਆਂ ਵੀ ਪੋਥੀਆਂ ਹੁੰਦੀਆਂ ਨੇ, ਸੈਂਚੀਆਂ ਹੁੰਦੀਆਂ ਨੇ ਜਾਂ ਧਾਰਮਿਕ ਲਿਟਰੇਚਰ ਹੁੰਦਾ ਹੈ, ਉਹ ਗੁਰਦੁਆਰਾ ਸਾਹਿਬ ਛੱਡ ਦਿੰਦੇ ਨੇ। ਬਹੁਤੀ ਵਾਰ ਇਦਾਂ ਦੇਖਣ ਨੂੰ ਮਿਲਦਾ ਹੈ। ਕੋਈ ਭਾਗਾਂ ਵਾਲੇ ਜੀ ਹੋਣਗੇ ਜਿਹੜੇ ਉਹਨਾਂ ਪੋਥੀਆਂ ਨੂੰ, ਉਹਨਾਂ ਸੈਂਚੀਆਂ ਨੂੰ, ਉਸ ਲਿਟਰੇਚਰ ਨੂੰ ਸਾਂਭ ਕੇ ਰੱਖਦੇ ਹੋਣਗੇ ਕਿ ਇਹ ਪੋਥੀ ਤੋਂ ਸਾਡੇ ਬਜ਼ੁਰਗ ਪਾਠ ਕਰਦੇ ਰਹੇ ਨੇ ਜਾਂ ਇਹ ਪੋਥੀ ਪਰਮੇਸ਼ਰ ਦਾ ਥਾਨ ਹੈ, ਇਹ ਪੋਥੀ ਜਿਵੇਂ ਸਾਡੇ ਬਜ਼ੁਰਗ ਨੂੰ ਖੁਸ਼ਹਾਲ ਬਣਾ ਕੇ ਗਈ ਹੈ, ਉਸੇ ਤਰ੍ਹਾਂ ਹੀ ਇਹ ਸਾਡੇ ਜੀਵਨ ਨੂੰ ਵੀ ਖੁਸ਼ਹਾਲ ਬਣਾ ਸਕਦੀ ਹੈ। ਇਸ ਕਰਕੇ ਇਸ ਪੋਥੀ ਦਾ ਪ੍ਰਕਾਸ਼ ਸਾਡੇ ਘਰ ਦੇ ਵਿੱਚ ਹੋਣਾ ਚਾਹੀਦਾ ਹੈ। ਵਿਰਲੇ ਨੇ, ਨਹੀਂ ਤੇ ਬਹੁਤੀ ਵਾਰ ਇਦਾਂ ਹੁੰਦਾ ਹੈ, ਬਜ਼ੁਰਗ ਅਕਾਲ ਚਲਾਣਾ ਕਰਦੇ ਨੇ ਤੇ ਝੱਟ ਦੇਣੀ ਜਿੰਨੀਆਂ ਵੀ ਪੋਥੀਆਂ ਨੇ, ਸੈਂਚੀਆਂ ਨੇ, ਧਾਰਮਿਕ ਲਿਟਰੇਚਰ ਹੈ, ਅਸੀਂ ਗਠੜੀ ਬੰਨ੍ਹਦੇ ਹਾਂ ਤੇ ਗੁਰਦੁਆਰਾ ਸਾਹਿਬ ਛੱਡ ਦਿੰਦੇ ਹਾਂ। ਸਾਡੇ ਘਰ ਦੇ ਅੰਦਰ ਇਹ ਨਹੀਂ ਰਹਿਣੀਆਂ ਚਾਹੀਦੀਆਂ ਚੀਜ਼ਾਂ, ਸਾਡੇ ਦਿਮਾਗ ਦੇ ਅੰਦਰ ਇਹ ਵੜਿਆ ਹੋਇਆ ਹੈ। ਹੁਣ ਖਿਆਲ ਕਰਨਾ, ਅਸਲੀ ਜਿਹੜੀ ਧਨ ਦੌਲਤ ਜ਼ਗੀਰ ਸੀ ਨਾ, ਉਹ ਇਹ ਸੀ ਪੋਥੀਆਂ, ਸੈਂਚੀਆਂ, ਲਿਟਰੇਚਰ, ਜਿਹਨੂੰ ਸਾਂਭ ਕੇ ਰੱਖਣਾ ਸੀ, ਜਿਹਦੀ ਸੰਭਾਲ ਕਰਨੀ ਸੀ, ਉਹ ਤੇ ਨਹੀਂ ਰੱਖ ਸਕੇ। ਪਰ ਬਾਕੀ ਜਿਹੜੀ ਹੋਰ ਜ਼ਗੀਰ ਹੈ ਨਾ, ਬਾਪੂ ਦੀ ਧਨ ਦੌਲਤ ਹੈ, ਉਹਨੂੰ ਅਸੀਂ ਚੰਗੀ ਤਰ੍ਹਾਂ ਸਾਂਭ ਕੇ ਰੱਖਦੇ ਹਾਂ, ਵੰਡੀਆਂ ਵੀ ਪਾਉਂਦੇ ਹਾਂ, ਕਈ ਵਾਰ ਲੜਾਈਆਂ ਵੀ ਹੁੰਦੀਆਂ ਨੇ, ਝਗੜੇ ਹੁੰਦੇ ਨੇ, ਕਈ ਵਾਰ ਕੇਸ ਵੀ ਚੱਲਦੇ ਨੇ ਅਦਾਲਤਾਂ ਦੇ ਵਿੱਚ। ਪਰ ਜਿਹੜੀ ਅਸਲੀ ਪ੍ਰਾਪਰਟੀ ਸੀ ਨਾ, ਉਹ ਸੀ ਗੁਰੂ ਬਾਣੀ ਵਾਲੀ, ਉਹ ਸੀ ਗੁਰੂ ਦੇ ਨਾਲ ਜੁੜਨਾ, ਉਹਦੇ ਤੋਂ ਕੋਹਾਂ ਦੂਰ ਰਹਿ ਗਏ।
ਪਰ ਜਿਹੜੀ ਸੰਸਾਰੀ ਦੁਨਿਆਵੀ ਜਿਹੜੀ ਸੰਪਤੀ ਹੈ, ਧਨ ਦੌਲਤ ਹੈ, ਉਹਦੇ ਨਾਲ ਸਾਡਾ ਵਧੇਰੇ ਮੋਹ ਪੈ ਗਿਆ ਤੇ ਉਹਨੂੰ ਅਸੀਂ ਵੰਡਣ ਦੇ ਵਾਸਤੇ ਝੱਟ ਦੇਣੀ ਉੱਠ ਪੈਂਦੇ ਹਾਂ ਕਿ ਇਹਦੀਆਂ ਤੇ ਹੁਣ ਵੰਡੀਆਂ ਪੈਣੀਆਂ ਚਾਹੀਦੀਆਂ। ਸਗੋਂ ਹੋਣਾ ਇਹ ਚਾਹੀਦਾ ਸੀ ਕਿ ਘਰ ਦੇ ਵਿੱਚ ਜਿੰਨੀਆਂ ਸੈਂਚੀਆਂ ਨੇ, ਪੋਥੀਆਂ ਨੇ, ਉਹਨਾਂ ਤੇ ਵਿਚਾਰ ਚੱਲਦੀ ਕਿ ਸਾਡੇ ਬਜ਼ੁਰਗ ਪੜ੍ਹਦੇ ਰਹੇ ਨੇ, ਸਾਡੇ ਬਾਪੂ ਜੀ, ਸਾਡੇ ਬੇਬੇ ਜੀ ਬਾਣੀ ਪੜ੍ਹਦੇ ਰਹੇ ਨੇ ਇਹਦੇ ਤੋਂ, ਤੇ ਹੁਣ ਅਸੀਂ ਵੀ ਬਾਣੀ ਨੂੰ ਪੜ੍ਹਨਾ ਹੈ, ਗੁਰਬਾਣੀ ਦੇ ਅਨੁਸਾਰ ਜੀਵਨ ਨੂੰ ਜਿਉਣਾ ਹੈ। ਤੇ ਜੇ ਤੇ ਚੰਗੇ ਹੋਣਗੇ, ਮਾਂ ਬਾਪ ਨੇ ਸੱਚਮੁੱਚ ਉਹਨਾਂ ਨੂੰ ਸਿੱਖਿਆ ਦਿੱਤੀ ਹੋਵੇਗੀ, ਤੇ ਉੱਥੇ ਉਹ ਵਿਚਾਰ ਕਰਨਗੇ ਕਿ ਭਾਈ ਇੰਨੇ ਟਾਈਮ ਇਸ ਪੋਥੀ ਤੋਂ ਪਾਠ ਮੈਂ ਪੜ੍ਹਨਾ ਹੈ ਤੇ ਇੰਨੇ ਟਾਈਮ ਤੂੰ ਪਾਠ ਕਰਿਆ ਕਰੀਂ, ਕਿ ਸਾਡੇ ਬਜ਼ੁਰਗਾਂ ਨੇ ਇਹਦੇ ਤੋਂ ਪੋਥੀ ਤੋਂ ਪਾਠ ਕੀਤਾ ਹੈ। ਤੇ ਘਰ ਦੇ ਅੰਦਰ ਜਿਹੜੀ ਰੀਤ ਚੱਲ ਰਹੀ ਹੈ ਨਾ ਗੁਰਬਾਣੀ ਪੜ੍ਹਨ ਦੀ, ਵਿਚਾਰ ਕਰਨ ਦੀ, ਉਹ ਟੁੱਟਣੀ ਨਹੀਂ ਚਾਹੀਦੀ, ਉਹ ਲਗਾਤਾਰ ਚੱਲਣੀ ਚਾਹੀਦੀ ਹੈ। ਪਰ ਅਸੀਂ ਜਿਉਂ ਹੀ ਬਜ਼ੁਰਗ ਅਕਾਲ ਚਲਾਣਾ ਕਰਦੇ ਨੇ, ਅਸੀਂ ਝੱਟ ਦੇਣੀ ਗੁਰਦੁਆਰਾ ਸਾਹਿਬ ਛੱਡ ਦਿੰਦੇ ਹਾਂ। ਪੁੱਛਿਆ ਜਾਵੇ ਕਿਉਂ? ਕਹਿੰਦੇ ਜੀ ਬਜ਼ੁਰਗ ਪੜ੍ਹਦੇ ਹੁੰਦੇ ਸੀ, ਹੁਣ ਨਹੀਂ ਰਹੇ, ਤੇ ਅਸੀਂ ਸੋਚਿਆ ਕਿਉਂ ਨਾ ਹੁਣ ਪੋਥੀਆਂ ਤੇ ਸੈਂਚੀਆਂ ਗੁਰਦੁਆਰਾ ਸਾਹਿਬ ਛੱਡ ਆਈਏ। ਜੇਕਰ ਪੋਥੀਆਂ ਸੈਂਚੀਆਂ ਗੁਰਦੁਆਰਾ ਸਾਹਿਬ ਛੱਡੀਆਂ ਨੇ ਤੇ ਬਾਕੀ ਧਨ ਦੌਲਤ ਜਿਹੜੀ ਹੈ ਉਹ ਉਹ ਵੀ ਹੁਣ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੋਰ ਕਿਸੇ ਨੂੰ ਦੇ ਦੇਣੀ ਚਾਹੀਦੀ ਹੈ ਨਾ। ਉਹ ਵੀ ਦਾਨ ਦੇ ਵਿੱਚ ਦੇ ਦਿਓ, ਉਹ ਵੀ ਇਦਾਂ ਹੀ ਦੇ ਦਿਓ। ਕਿਉਂ? ਕਿਉਂਕਿ ਉਹ ਵੀ ਬਜ਼ੁਰਗਾਂ ਦੀ ਹੈ ਬਣਾਈ ਹੋਈ। ਪਰ ਨਹੀਂ, ਉਹਦੇ ਤੇ ਸਾਡੇ ਲੜਾਈ ਝਗੜੇ ਹੁੰਦੇ ਨੇ, ਉਹਦੇ ਤੇ ਤੇ ਅਸੀਂ ਲੜਦੇ ਹਾਂ ਕਿ ਨਹੀਂ ਇਹ ਮੈਨੂੰ ਮਿਲ ਜਾਵੇ, ਮੈਨੂੰ ਮਿਲ ਜਾਵੇ। ਇਸ ਕਰਕੇ ਭਾਗਾਂ ਵਾਲਿਓ, ਸਾਨੂੰ ਸਿਆਣੇ ਬਣਨਾ ਪਵੇਗਾ, ਸੂਝਵਾਨ ਬਣਨਾ ਪਵੇਗਾ। ਗੁਰਬਾਣੀ ਦੇ ਨਾਲ ਜੁੜਨ ਦਾ, ਗੁਰੂ ਦੇ ਨਾਲ ਜੁੜਨ ਦਾ, ਰੱਬ ਦੇ ਨਾਲ ਜੁੜਨ ਦਾ ਇਹ ਤਰੀਕਾ ਹੈ। ਮਹਾਰਾਜ ਜੀ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋ ਸ਼ੁਭ ਰਸਨਾ ਦੀਜੈ ਪ੍ਰਾਣ।